ਬਜਟ ਸੈਸ਼ਨ ਰਿਹਾ, ਤੁਹਾਡੇ ਕੀ ਵਿਚਾਰ, ਕਿਉਂ ਲੱਖਾਂ ਮੁਲਾਜ਼ਮ ਇਕੱਠੇ ਹੋਏ ਅੱਜ, ਕਿਵੇਂ ਕੀ ਕਾਰਨ ਆ?
ਕਾਰਨ ਤਾਂ ਇਹ ਹੈ ਕਿ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਦੇ ਵੱਲੋਂ ਲਗਾਤਾਰ ਪੰਜਾਬ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਸੀ ਕਿ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਉਹ ਬਹਾਲ ਕੀਤੀ ਜਾਵੇ, ਕੱਚੇ ਕਾਮੇ ਜਿਹੜੇ ਆ ਉਹ ਪੱਕੇ ਕੀਤੇ ਜਾਣ, ਪੈਨਸ਼ਨਰਾਂ ਦੇ ਉੱਤੇ ਦੋ ਪੁਆਇੰਟ ਉਨਾਹਠ ਦਾ ਜਿਹੜਾ ਗੁਣਾਂਕ ਆ ਉਹ ਲਾਗੂ ਕੀਤਾ ਜਾਵੇ, ਪੰਜਾਬ ਦੇ ਜਿਹੜੇ ਨਵ ਨਿਯੁਕਤ ਬੱਚੇ ਆ, ਨਵ ਨਿਯੁਕਤ ਮੁਲਾਜ਼ਮ ਨੇ, ਉਹਨਾਂ ਨੂੰ ਪੰਜਾਬ ਸਕੇਲ ਦੇ ਦਾਇਰੇ ਦੇ ਵਿੱਚ ਲੈ ਕੇ ਆਂਦਾ ਜਾਵੇ। ਇਸੇ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਦੀ ਗੱਲ ਹੋ ਗਈ, ਪੇ ਕਮਿਸ਼ਨ ਸੋਧ ਕੇ ਲਾਗੂ ਕਰਨ ਦੀ ਗੱਲ ਹੋ ਗਈ, ਦੋ ਸੌ ਰੁਪਈਆ ਜਜ਼ੀਆ ਟੈਕਸ ਟੈਕਸ ਦੀ ਗੱਲ ਹੋ ਗਈ, ਅਨੇਕਾਂ ਹੋਰ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦਾ ਜਿਹੜਾ ਸਾਂਝਾ ਫਰੰਟ ਆ ਲਗਾਤਾਰ ਸੰਘਰਸ਼ ਕਰ ਰਿਹਾ। ਅੱਜ ਪੰਜਾਬ ਦਾ ਜਿਹੜਾ ਸਾਂਝਾ ਫਰੰਟ ਆ ਉਹਨੇ ਲੁਧਿਆਣਾ ਮੀਟਿੰਗ ਦੇ ਵਿੱਚ ਪਹਿਲਾਂ ਤੋਂ ਹੀ ਸਾਥੀ ਜੀ ਇਹ ਤੈਅ ਕੀਤਾ ਸੀ ਕਿ ਆਉਣ ਵਾਲੇ ਬਜਟ ਸੈਸ਼ਨ ਦੇ ਦੌਰਾਨ ਇੱਕ ਪੰਜਾਬ ਦੇ ਮੁਲਾਜ਼ਮਾਂ ਨੂੰ ਲੈ ਕੇ ਇੱਕ ਰੈਲੀ ਕੀਤੀ ਜਾਊਗੀ, ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਲਗਾਤਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਮਸਲਿਆਂ ਦੇ ਉੱਤੇ ਲਗਾਤਾਰ ਚੁੱਪ ਆ। ਉਹ ਪੰਜਾਬ ਦੀ ਸਰਕਾਰ ਜਿਹੜੀ ਆ ਮੁਲਾਜ਼ਮਾਂ ਨੂੰ ਕੁਝ ਦੇ ਕੇ ਰਾਜੀ ਨਹੀਂ। ਅਸਲ 'ਚ ਇਹੀ ਸਰਕਾਰ ਨਹੀਂ ਕੁਝ ਦੇ ਕੇ ਰਾਜੀ, ਇਦੋਂ ਪਹਿਲਾਂ ਵਾਲੀਆਂ ਸਰਕਾਰਾਂ ਦਾ ਵੀ ਪੰਜਾਬ ਦੇ ਮੁਲਾਜ਼ਮਾਂ ਦੇ ਪ੍ਰਤੀ ਇਹੀ ਖਾਕਾ ਰਿਹਾ ਸੀ ਵੀ ਉਹਨਾਂ ਨੇ ਕੁਝ ਦੇਣਾ ਨਹੀਂ। ਜਾਣੀ ਜੇ ਮਨਪ੍ਰੀਤ ਗੱਲ ਕਰਦਾ ਸੀ ਉਹ ਵੀ ਇਹੀ ਗੱਲ ਕਰਦਾ ਸੀ ਵੀ ਮੁਲਾਜ਼ਮ ਤਾਂ ਸਾਰਾ ਖਜ਼ਾਨੇ ਦੇ ਉੱਤੇ ਬੋਝ ਆ ਜਾਂ ਇਹਨਾਂ ਦਾ ਤਾਂ ਕੁਝ ਦੇਣਾ ਨਹੀਂ, ਜਾਂ ਉਹ ਕਹਿੰਦਾ ਸੀ ਇਹ ਤਾਂ ਇੱਕ ਪਰਸੈਂਟ ਹੈ। ਪਰ ਤੁਸੀਂ ਅੱਜ ਦੇਖੋ ਵੀ ਮਨਪ੍ਰੀਤ ਬਾਦਲ ਇੱਕ ਪਰਸੈਂਟ ਨੇ ਕਿੱਥੇ ਲਿਜਾ ਕੇ ਧੱਕਤਾ। ਤੇ ਅੱਜ ਦੇ ਜਿਹੜੇ ਹਾਕਮ ਆ ਉਹ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਜਾਣੀ ਇੱਕ ਪਰਸੈਂਟ ਹੀ ਸਮਝਦੇ ਆ, ਤਾਂ ਹੀ ਕਰਕੇ ਉਹ ਬੋਲ ਨਹੀਂ ਰਹੇ। ਜੇ ਉਹ ਬੋਲਦੇ ਨਹੀਂ ਤਾਂ ਫਿਰ ਜੇ ਮਨਪ੍ਰੀਤ ਬਾਦਲ ਨੂੰ ਡੂੰਘੀ ਖਾਈ 'ਚ ਸਿੱਟਿਆ ਜਾ ਸਕਦਾ ਤੇ ਪੰਜਾਬ ਦੇ ਮੁਲਾਜ਼ਮ ਫਿਰ ਆਹ ਜਿਹੜੇ ਹਾਕਮ ਆ ਇਹਨਾਂ ਨੂੰ ਥੋੜ੍ਹੀ ਬਖਸ਼ਣਗੇ, ਇਹਨਾਂ ਨੂੰ ਵੀ ਸਿੱਟ ਦੇਣਗੇ। ਸੋ ਇਸ ਕਰਕੇ ਉਸ ਤਿਆਰੀ ਵਜੋਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਮੁਲਾਜ਼ਮਾਂ ਦੇ ਘਰਾਂ ਦੇ ਅੱਗੇ ਜਿਹੜੀਆਂ ਇੱਥੋਂ ਸਾਡੇ ਲੀਡਰਾਂ ਦੀਆਂ ਹੇੜਾਂ ਜਾਣੀਆਂ ਪਿੰਡਾਂ 'ਚ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ, ਲੋਕਾਂ ਨੂੰ ਤਿਆਰ ਕਰਨ ਵਾਸਤੇ ਅੱਜ ਦੀ ਇਹ ਮਹਾਰੈਲੀ ਕੀਤੀ ਗਈ ਆ। ਪਰ ਸਾਡੇ ਨਾਲ ਹੀ ਕਨਵੀਨਰਾਂ ਨੂੰ ਸਰਕਾਰ ਨੇ ਅੱਜ ਬੁਲਾਇਆ, ਹੁਣ ਉਹਦੇ ਚੋਂ ਕੀ ਨਿਕਲਦਾ ਇਹ ਤਾਂ ਆ ਕੇ ਕਨਵੀਨਰ ਹੀ ਦੱਸ ਸਕਦੇ ਆ। ਪਰ ਅੱਜ ਦੀ ਘੜੀ ਮੁਲਾਜ਼ਮ ਜਿਹੜੇ ਆ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਪਿੰਡਾਂ 'ਚ ਆਉਣ ਵੇਲੇ ਘੇਰਨ ਵਾਸਤੇ ਬਿਲਕੁਲ ਤਿਆਰ ਆ ਜੀ, ਇਸ ਕਰਕੇ ਰੈਲੀ ਕੀਤੀ।
ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਉਹਦਾ ਤੁਹਾਡਾ ਕੀ ਖਿਆਲ ਆ ਪੁਰਾਣੀ ਪੈਨਸ਼ਨ ਸਕੀਮ ਬਾਰੇ?
ਪੁਰਾਣੀ ਪੈਨਸ਼ਨ ਜਿਹੜੀ ਸਕੀਮ ਆ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਕਿ ਬੇਸ਼ੱਕ ਜਿਹੜੀ ਨਵੀਂ ਪੈਨਸ਼ਨ ਸਕੀਮ ਲਾਗੂ ਕਰਨ ਦੀ ਜਿਹੜੀ ਜਨਮਦਾਤੀ ਆ।
ਉਨੀ ਦੇਰ ਤੱਕ ਜਾਣੀ ਇੱਥੇ ਪੰਜਾਬ ਦੀ ਸਰਕਾਰ ਚਾਹੇ ਲਾਗੂ ਵੀ ਕਰ ਦੇ ਤਾਂ ਵੀ ਪੂਰਨ ਰੂਪ ਚ ਲਾਗੂ ਨਹੀਂ ਹੋਊ। ਹੁਣ ਮੰਨੋ ਇੱਕ ਗੱਲ ਜੇ ਆਪਾਂ ਮੰਨੀਏ, ਜਿਹੜੇ ਮੁਲਾਜ਼ਮ ਦੋ ਹਜ਼ਾਰ ਚਾਰ ਦੇ ਭਰਤੀ ਆ ਜਾਂ ਦੋ ਹਜ਼ਾਰ ਪੰਜ ਦੇ ਭਰਤੀ ਆ, ਉਹਨਾਂ ਦਾ ਲੱਖਾਂ ਰੁਪਈਆ ਉਸ ਐਕਟ ਦੇ ਤਹਿਤ ਕੇਂਦਰ ਸਰਕਾਰ ਕੋਲ ਪਿਆ, ਉਹਨੇ ਵਾਪਸ ਨਹੀਂ ਕਰਨਾ। ਜਾਣੀ ਪਲਾ- Punjab ਦੇ ਮੁਲਾਜ਼ਮਾਂ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋ ਜਾਣਾ ਉਸ ਗੱਲ ਨਾਲ। ਇਸ ਕਰਕੇ ਇਹ Punjab ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਬਈ ਜਿਹੜਾ Punjab ਦੇ ਮੁਲਾਜ਼ਮਾਂ ਦਾ ਲੱਖਾਂ ਰੁਪਈਆ, ਕਰੋੜਾਂ ਰੁਪਈਆ ਜਿਹੜਾ ਉਸ ਐਕਟ ਦੇ ਤਹਿਤ ਕੇਂਦਰ ਸਰਕਾਰ ਕੋਲ ਆ, ਉਹਨੂੰ ਵਾਪਸ ਲਿਆਂਦਾ ਜਾਵੇ ਔਰ ਸ- ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾਵੇ ਵੀ ਪੀਐਫਆਰਡੀਏ ਐਕਟ ਜਿਹੜਾ ਹੈ, ਉਹਨੂੰ ਰੱਦ ਕਰੋ। ਜਿੰਨੀ ਦੇਰ ਉਹ ਰੱਦ ਨਹੀਂ ਹੁੰਦਾ, ਉਨੀ ਦੇਰ ਪੂਰਨ ਰੂਪ ਦੇ ਵਿੱਚ ਜਿਹੜੀ ਪੈਨਸ਼ਨ ਸਕੀਮ ਆ ਉਹ ਲਾਗੂ ਨਹੀਂ ਹੋਣੀ। ਪਰ Punjab ਦੀ ਸਰਕਾਰ ਜਿਵੇਂ ਬਾਕੀ ਦੀਆਂ ਸਰਕਾਰਾਂ ਨੇ ਲਾਗੂ ਕੀਤੀ ਆ, ਨਵਿਆਂ ਦੇ ਉੱਤੇ ਲਾਗੂ ਕੀਤੀ ਜਾ ਸਕਦੀ ਆ, ਜਿਨ੍ਹਾਂ ਨੂੰ ਪਹਿਲਾਂ ਤੋਂ ਪੈਨਸ਼ਨ ਨਹੀਂ ਹੈਗੀ ਉਹਨਾਂ ਦੇ ਉੱਤੇ ਲਾਗੂ ਕੀਤੀ ਜਾ ਸਕਦੀ ਆ। ਇਸੇ ਤਰ੍ਹਾਂ ਜੇ ਸਰਕਾਰ ਚਾਹਵੇ, ਅਸਲ ਵਿੱਚ ਕੀ ਆ ਵੀ Punjab ਦੀ ਸਰਕਾਰ ਦੀ ਵੀ ਨੀਤ ਹੈ ਨਹੀਂਗੀ ਲਾਗੂ ਕਰਨ ਦੀ ਪੁਰਾਣੀ ਪੈਨਸ਼ਨ ਸਕੀਮ। ਇਹ ਬਹੁਤ ਵੱਡਾ ਮਸਲਾ।
ਇੱਕ ਨੋਟੀਫਿਕੇਸ਼ਨ ਕਰਤਾ ਸੀ ਲੰਗਾ, ਇਹ ਨੋਟੀਫਿਕੇਸ਼ਨ ਕੀਤਾ Punjab ਸਰਕਾਰ ਨੇ।
ਦੇਖੋ, ਦੋ ਗੱਲਾਂ ਨੇ ਸਾਥੀ ਜੀ, ਅਸੀਂ ਇਸ ਗੱਲ ਉੱਤੇ ਧਿਆਨ ਦਿੰਨੇ ਆ। ਨੋਟੀਫਿਕੇਸ਼ਨ ਤੁਸੀਂ ਕਰਤਾ ਵੀ Punjab 'ਚ ਓਪੀਐਸ ਲਾਗੂ ਹੋਊਗੀ, ਪਰ ਤੁਹਾਡੇ ਜਿਹੜੇ ਨਵੇਂ ਭਰਤੀ ਦੇ ਆਰਡਰ ਆ ਰਹੇ ਆ ਜਾਂ ਨਵੀਂ ਭਰਤੀ ਦੇ ਜਿਹੜੇ ਅਹ, ਜਾਣੀ ਦੀ ਆਰਡਰ ਮਿਲ ਰਹੇ ਆ, ਉਹਨਾਂ ਦੇ ਵਿੱਚ ਤਾਂ ਐਨਪੀਐਸ ਆ, ਫਿਰ ਉਹ ਨੋਟੀਫਿਕੇਸ਼ਨ ਲਾਗੂ ਕਿਹਨੇ ਕਰਨਾ ਹੈ? ਜਾਣੀ ਇਹ ਤਾਂ ਹੋਰ ਵੀ ਧੋਖੇ ਵਾਲੀ ਗੱਲ ਆ ਵੀ ਸਰਕਾਰ ਦੂਜੇ ਸੂਬਿਆਂ 'ਚ ਇਸ ਗੱਲ ਦਾ ਪ੍ਰਚਾਰ ਕਰਨ ਵਾਸਤੇ ਤਾਂ ਗੱਲ ਲਿਜਾ ਰਹੀ ਆ, ਪਰ ਮੁਲਾਜ਼ਮਾਂ ਨੂੰ ਦੇਣ ਵਾਸਤੇ ਕੁਝ ਨਹੀਂ ਹੈਗਾ। ਜਿਹੜੀ ਉਹ।